ਮੂਹਰਲੇ ਟਾਇਰ ਇਹਨੂੰ ਬੜੇ ਪਏ ਹੋਏ ਆ ਬਾਈ, ਜਮਾਂ ਨਵੇਂ ਟਾਇਰ ਆ ਬਾਈ ਚਾਰੇ। ਸ਼ਾਇਦ ਆਪਾਂ ਇਹਦੇ ਪਿਛਲੇ ਟਾਇਰ ਵੀ ਚੇਂਜ ਕਰ ਦਈਏ, 14 ਦੇ ਟਾਇਰ ਪਾ ਦਈਏ, ਕਿਉਂਕਿ ਪਿਛਲੇ ਟਾਇਰ 13 ਦੇ ਪਏ ਹੋਏ ਆ। ਤੇ ਲੋ ਜੀ ਬਾਈ, ਅੱਜ ਇੱਕ ਹੋਰ 7 ਫੁੱਟਾ ਚੱਲਿਆ ਜੀ ਆਪਣਾ ਬਲੂ ਕਲਰ ਵਾਲਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਵੀਰੋ, ਜਿਵੇਂ ਕਿ ਤੁਸੀਂ ਦੇਖ ਰਹੇ ਆਪਣੇ ਚੈਨਲ ਤੇ ਵੀ ਲਗਾਤਾਰ ਇਹ ਰੋਟਾਵੇਟਰ ਦੀ ਵੀਡੀਓ ਪੈ ਰਹੀਆਂ। ਵੀਡੀਓ ਬਾਈ ਤਾਂ ਪੈ ਰਹੀਆਂ ਕਿਉਂਕਿ ਹੁਣ ਰੋਟਾਵੇਟਰ ਵਿਕਣ ਦਾ ਸੀਜ਼ਨ ਆ, ਠੀਕ ਹੈ ਜੀ। ਆਹੀ ਇੱਕ ਜਾਂ ਡੇਢ ਮਹੀਨਾ ਹੁੰਦਾ। ਤੇ ਅੱਜ ਆਪਣੇ ਕੋਲ ਨਵਾਂ ਸਟਾਕ ਆਇਆ ਰੋਟਾਵੇਟਰਾਂ ਦਾ ਜੀ। 7 ਫੁੱਟੇ ਆਏ ਆ ਆਪਣੇ ਕੋਲ। ਇੱਕੋ ਮਿੰਨੀ ਰੋਟਾਵੇਟਰ ਆਇਆ, ਉਹ ਪਿਆ ਛੋਟਾ, ਠੀਕ ਹੈ ਜੀ। ਤੇ ਇੱਕ ਆਪਣੇ ਕੋਲ ਹੋਰ ਅੱਜ 7 ਫੁੱਟਾ ਆਪਾਂ ਦੇਣ ਲੱਗੇ ਆ ਜੀ, ਬਲੂ ਰੰਗ ਵਾਲਾ gurbaz ਦਾ ਜੀ, ਠੀਕ ਹੈ ਜੀ। ਤੇ ਜਿਹੜੇ ਬਾਈ ਲੈ ਕੇ ਚੱਲੇ ਆ ਸਾਡੇ ਬਹੁਤ ਖਾਸ ਆ ਜੀ, ਤਕਰੀਬਨ 2-3 ਸਾਲਾਂ ਤੋਂ ਹੀ ਆਪਣੇ ਨਾਲ ਜੁੜੇ ਹੋਏ ਆ। ਇੰਡੋ ਫਾਰਮ ਵੀ ਇਹਨਾਂ ਕੋਲ ਟਰੈਕਟਰ ਹੈ, ਉਹ ਵੀ ਨੀਲੇ ਰੰਗ ਵਾਲਾ ਹੀ ਹੈ ਜੀ। ਤੇ ਤੁਹਾਨੂੰ ਥੋੜ੍ਹੀ ਜਿਹੀ ਮੁਲਾਕਾਤ ਕਰਾਉਂਦੇ ਆ ਬਾਈ ਨਾਲ, ਗੱਲਬਾਤ ਕਰਾਉਂਦੇ ਆ ਵੀ ਕੀ ਖਾਸ ਲੱਗਿਆ ਰੋਟਾਵੇਟਰ ਦੇ ਵਿੱਚ। ਅੰਕਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੈ ਜੀ?
ਹਾਂਜੀ ਹਾਂਜੀ, ਠੀਕ ਹੈ ਜੀ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਐਂ ਕਰਦੇ ਆ ਵੀ ਤੁਸੀਂ ਬਹੁਤ ਦਿਨ ਵੇਟ ਕਰੀ ਰੋਟਾਵੇਟਰ ਵਾਸਤੇ।
ਹਾਂਜੀ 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 ਹਾਂਜੀ, ਨੀਲੇ ਕਰਕੇ।
10 ਦਿਨ ਹੋ ਗਏ ਜੀ ਸਾਈ ਦਿੱਤੀ ਨੂੰ, ਕਿਉਂਕਿ ਕੰਪਨੀ ਵਿੱਚ ਥੋੜ੍ਹਾ ਜਿਹਾ ਬਾਈ ਸੁਪਰ ਸੀਡਰਾਂ ਕਰਕੇ ਜ਼ੋਰ ਸੀਗਾ, ਉਹਦੇ ਕਰਕੇ ਅਸੀਂ ਅੰਕਲ ਜੀ ਨੂੰ ਅਸੀਂ ਵੀ ਕਹੀ ਗਏ ਵੀ ਅੱਜ ਆਉਂਦਾ, ਕੱਲ੍ਹ ਨੂੰ ਆਉਂਦਾ, ਥੋੜ੍ਹਾ ਜਿਹਾ ਪਿੱਛੋਂ ਹੀ ਆਉਣ 'ਚ ਲੇਟ ਹੋ ਗਿਆ।
ਹਾਂਜੀ,
ਤੇ ਅੰਕਲ ਜੀ ਦਾ ਡੇਲੀ ਦਿਨ 'ਚ ਦੋ ਦੋ ਫੋਨ ਆਉਂਦੇ ਤੇ ਵੀ ਭਾਈ ਰੋਟਾਵੇਟਰ ਮੰਗਾ ਦਿਓ, ਕਿਉਂਕਿ ਲੋਡ ਵੀ ਹੋਣੀ ਆ ਜੀ, ਹੈ ਨਾ ਜੀ?
ਆਹ ਲੋੜ ਤਾਂ ਹੁਣ ਹੈ ਹੀ ਆ, ਹਾਂ ਹਾਂਜੀ
ਲੋਡ ਹੋਣੀ ਆ 5-4 ਦਿਨ, 10 ਦਿਨ ਚੱਲਣਾ, ਉਹਦੇ ਬਾਅਦ 'ਚ ਲੋਡ ਵੀ ਨਹੀਂ ਹੈਗੀ ਐਡੀ।
ਹਾਂਜੀ ਹਾਂਜੀ।
ਤੇ ਭਾਈ ਕੰਪਨੀ ਵਾਲਿਆਂ ਨੂੰ ਥੋੜ੍ਹਾ ਜਿਹਾ, ਜੇ ਕੋਈ ਵੀਡੀਓ ਦੇਖਦਾ ਉਹਨਾਂ ਨੂੰ ਵੀ ਸੁਣ ਲਿਓ ਭਾਈ ਫਿਰ, ਕਿਉਂਕਿ ਗਾਹਕ ਨੂੰ ਅਸੀਂ ਜਵਾਬ ਦੇਣਾ ਹੁੰਦਾ ਬਾਈ, ਔਖਾ ਹੋ ਜਾਂਦਾ, ਠੀਕ ਆ। ਸੋ ਟਾਈਮ ਟੂ ਟਾਈਮ ਭਾਈ ਜਦੋਂ ਅਸੀਂ ਔਡਰ ਪਾਉਂਦੇ, ਸਾਨੂੰ ਨਾਲ ਦੀ ਨਾਲ ਚੀਜ਼ ਦੇ ਦਿਆ ਕਰੋ, ਠੀਕ ਆ। ਤੇ ਬਾਕੀ ਚਲੋ ਅੱਜ ਇਹਨਾਂ ਨੇ ਸਾਨੂੰ ਜਿੰਨੇ ਵੀ ਅਸੀਂ ਔਡਰ ਕੀਤੇ ਤੇ ਸਾਰੇ ਭੇਜਤੇ, ਤੇ ਅੱਜ ਦੋ ਤਿੰਨ ਪੀਸ ਆਪਾਂ ਨੇ ਦੇ ਦੇਣੇ। ਕੋ ਟਰੈਕਟਰ ਆ ਗਿਆ ਸਾਹਮਣੇ, ਉਹਨਾਂ ਨੂੰ ਵੀ ਦੇਣਾ ਹੈ। ਤੇ ਪਹਿਲਾਂ ਆਪਾਂ ਨੇ ਆਹ ਦਿੱਤਾ। ਅੰਕਲ ਜੀ ਸਾਜਰੇ ਆ ਗਏ ਸੀ ਆਪਣੇ ਕੋਲ। ਅੰਕਲ ਜੀ, gurbaz ਲੈਣ ਦਾ ਕਿਵੇਂ ਮਨ ਬਣਿਆ ਤੁਹਾਡਾ ਜੀ?
ਇਹ ਵਧੀਆ ਹੈ, ਮਤਲਬ ਕੰਮ ਪੂਰਾ ਕਰਦਾ ਏ, ਰੇਟ ਵੀ ਘੱਟ ਹੈ ਦੂਜਿਆਂ ਨਾਲੋਂ ਤੇ ਕੰਮ ਪੂਰਾ ਏ ਤੇ 2 ਸਾਲ ਦੀ ਗਰੰਟੀ ਹੈ ਇਹਦੀ।
ਠੀਕ ਹੈ ਜੀ, ਠੀਕ ਹੈ ਜੀ, ਓਕੇ ਜੀ, ਠੀਕ ਹੈ ਜੀ। ਕੁਆਲਿਟੀ ਕੁਆਲਿਟੀ ਵਧੀਆ, ਠੀਕ ਹੈ ਜੀ,
ਕੁਆਲਿਟੀ ਵਧੀਆ ਏ। ਹਾਂਜੀ, ਤੇ ਪਹਿਲਾਂ ਇੰਡੋ ਫਾਰਮ ਵੀ ਸਾਡੇ ਕੋਲ ਹੈਗਾ ਨੀਲੇ ਰੰਗ ਦਾ।
ਠੀਕ ਹੈ ਜੀ। ਨੀਲੇ ਰੰਗ ਵਾਲਾ, ਤੁਸੀਂ ਨੀਲੇ ਰੰਗ ਦੇ ਫੈਨ ਵੱਧ ਲੱਗਦੇ ਮੈਨੂੰ।
ਹਾਂਜੀ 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 ਹਾਂਜੀ, ਇਹਦਾ ਸ਼ੌਂਕ ਆ ਹੁਣ ਜਾਂ ਨੀਲਾ ਆਪਣਾ ਟਰੈਕਟਰ ਆ, ਨੀਲਾ ਹੀ ਸਾਡੇ ਕੋਲ ਟਰਾਲਾ, ਨੀਲਾ ਹੀ ਇਹ ਲਿਆ ਸਪੈਸ਼ਲ
ਅੱਛਾ, ਓਕੇ ਜੀ। ਅਸੀਂ ਬਹੁਤ ਜ਼ੋਰ ਮਾਰਿਆ ਸੀਗਾ ਵੀ ਕੰਪਨੀ ਭਾਈ ਲਾਲ ਰੰਗ ਵਾਲਾ ਬਣਾਉਂਦੀ, ਮੈਂ ਅੰਕਲ ਜੀ ਕਹਿੰਦੇ ਜੇ ਦੇਣਾ ਤਾਂ ਨੀਲਾ ਦੇ ਦਿਓ, ਵੀ ਨਹੀਂ ਫਿਰ ਤੁਹਾਡੀ ਮਰਜ਼ੀ ਆ, ਵੀ ਨਹੀਂ ਮੈਨੂੰ ਹੋਰ ਪਾਸੇ ਤੇ ਆਫਰ ਆਉਂਦੇ।
ਨੀਲਾ। ਹਾਂ ਜੀ, ਆ ਹੋਰ ਪਾਸੇ ਦੇਖਣਾ ਪੈਣਾ ਤਾਂ ਤੁਹਾਡੇ ਨਾਲ ਮੇਰਾ ਲਿੰਕ ਹੈਗਾ ਪੁਰਾਣਾ ਵੀ, ਮਗਰ ਤੁਹਾਡੇ ਮੈਂ ਟਰੈਕਟਰ ਵੀ ਲੈ ਕੇ ਗਿਆ।
ਠੀਕ ਹੈ ਜੀ। ਫਿਰ ਤੁਹਾਡੇ ਕਰਕੇ ਜੀ ਮੈਂ ਵੀ ਕੰਪਨੀ ਨਾਲ ਬਹੁਤ ਜ਼ੋਰ ਪਾ ਕੇ ਰੰਗ ਨੀਲਾ ਮੰਗਾਇਆ ਨਾ, ਮੈਂ ਕਿਹਾ ਵੀ ਨੀਲਾ ਰੰਗ ਦਿਓ ਜੀ, ਵੀ ਜਿਹੜਾ ਆਪਣਾ ਕਸਟਮਰ ਆ ਉਹ ਬਹੁਤ ਖਾਸ ਹੈ ਵੀ ਉਹ ਕਹਿ।
ਹਾਂਜੀ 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 ਹਾਂਜੀ, ਵਧੀਆ ਚੀਜ਼ ਆ, ਮਜ਼ਬੂਤ ਹੈ। ਹਾਂਜੀ ਹਾਂਜੀ, ਠੀਕ।
ਹਾਂਜੀ ਹਾਂਜੀ। ਲੋ ਜੀ ਬਾਈ, ਚਾਰ ਸਪਰਿੰਗਾਂ ਵਾਲਾ ਮਾਡਲ ਹੈ ਜੀ। ਪਹਿਲਾਂ ਆਪਣੇ ਦੋ ਵਾਲੇ ਆਉਂਦੇ ਸੀਗੇ, ਵੈਸੇ ਫਰਕ ਐਡਾ ਬਹੁਤਾ ਹੈ ਨਹੀਂ ਕੋਈ ਦੋ ਜਾਂ ਚਾਰ ਦੇ ਵਿੱਚ, ਤੇ ਬਹੁਤ ਜ਼ੋਰ ਪਾ ਕੇ ਇਹ ਵੀ ਆਪਾਂ ਨੇ ਚਾਰ ਸਪਰਿੰਗ ਵਾਲਾ ਹੁਣ ਤਕਰੀਬਨ ਜਿੰਨੇ ਵੀ ਤਿੰਨ ਚਾਰ ਮਾਡਲ ਹੈ ਸਾਰੀ ਚਾਰ ਸਪਰਿੰਗ ਵਾਲੇ ਭੇਜੇ ਆ।
ਠੀਕ ਹੈ ਜੀ। ਤੇ ਆਹ ਦੇਖੋ ਇੰਡੋ ਫਾਰਮ ਇਹਨਾਂ ਕੋਲ 3048। ਅੰਕਲ ਜੀ, ਟਰੈਕਟਰ ਬਾਰੇ ਵੀ ਮਾੜਾ ਦਿਓ ਰਿਵਿਊ, ਆ ਜਾਓ।
ਹਾਂਜੀ, ਹਾਂਜੀ।
ਤੁਸੀਂ ਲਗਭਗ ਹੁਣ ਤੁਹਾਡੇ ਕੋਲ 2-3 ਸਾਲ ਹੋ ਗਏ ਇੰਡੋ ਫਾਰਮ ਚਲਾਉਂਦੇ ਨੂੰ।
ਹਾਂਜੀ, ਹਾਂਜੀ, ਹਾਂਜੀ।
ਕਿਵੇਂ ਟਰੈਕਟਰ ਠੀਕ ਹੈ ਜੀ?
ਠੀਕ, ਵਧੀਆ ਚੱਲ ਰਿਹਾ।
ਠੀਕ ਹੈ ਜੀ।
ਹਾਂਜੀ, ਹਾਂਜੀ। ਤੇਲ ਵੀ, ਡੀਜ਼ਲ ਵੀ ਘੱਟ, ਦੂਜੇ ਨਾਲੇ ਬਰਾਬਰ ਖਾ ਰਿਹਾ ਜੀ।
ਡੀਜ਼ਲ ਡੂਜ਼ਲ ਖਰਚਾ ਕਿਵੇਂ ਆ? ਠੀਕ ਆ।
Ford 45, 575।
ਓਕੇ ਜੀ। ਉਨਾ ਕੁ ਤੇਲ ਖਾਂਦਾ ਕੰਮ?
ਹਾਂਜੀ, ਹਾਂਜੀ। ਉਹਨਾਂ ਦਾ ਰੇਟ ਵੱਧ ਆ, 2 ਲੱਖ ਦਾ ਹੈ, 2 ਲੱਖ ਘੱਟ ਹੈ। ਕੰਮ ਉਨਾ ਹੀ ਕਰਦਾ।
ਓਕੇ ਜੀ, ਕੰਮ ਪੂਰਾ ਕਰਦਾ।
ਹਾਂ ਜੀ, ਪੈਸੇ ਦੀ ਬੱਚਤ ਆ ਜੀ।
ਓਕੇ ਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ।
ਤੇ ਲੋ ਜੀ ਬਾਈ, ਜਿਵੇਂ ਕਿ ਆਪਾਂ ਵੀ ਵੀਡੀਓ ਦੇ ਵਿੱਚ ਕਹਿੰਦੇ ਆ ਵੀ ਚਲੋ ਰੇਟ ਦਾ ਵੀ ਫਰਕ ਹੈ, ਡੀਜ਼ਲ ਖਰਚੇ ਦਾ ਵੀ ਫਰਕ ਹੈਗਾ, ਚੀਜ਼ ਵੀ ਵਧੀਆ। ਠੀਕ ਹੈ ਜੀ। ਬਾਕੀ ਟਰੈਕਟਰ ਅੰਕਲ ਜੀ ਸਾਰੇ ਹੀ ਚੰਗੇ ਆ, ਰੋਟਾਵੇਟਰ ਵੀ ਸਾਰੇ ਵਧੀਆ।
ਆ ਚਲੋ, ਹਾਂ ਜੀ, ਆਪਣੀ ਆਪਣੀ ਜਗ੍ਹਾ।
ਠੀਕ ਹੈ ਜੀ। ਤੇ ਆਪਾਂ ਨੇ ਜਿਹੜਾ ਬਾਈ ਮਾਡਲ ਦਿੱਤਾ, ਇਹ ਟੌਪ ਵਾਲਾ ਮਾਡਲ ਦਿੱਤਾ ਜੀ। ਠੀਕ ਹੈ ਜੀ। 48 ਬਲੇਡ ਹੈ ਇਹਦੇ ਵਿੱਚ, ਨਾ 54 ਬਲੇਡ ਆ, ਸੌਰੀ 54 ਬਲੇਡ ਹੈ। ਦੋਨੇ ਪਾਸੇ ਇਹਦੇ ਡਿਸਕ ਹੈ ਜੀ। ਠੀਕ ਹੈ ਜੀ। ਪੂਰੀ ਵਧੀਆ ਹੈਵੀ ਡਿਸਕ ਹੈ ਤੇ ਪੂਰੀ ਹੈਵੀ ਘੋੜੀ ਹੈ। ਤੇ ਸ਼ਾਫਟ ਬਾਈ ਬਹੁਤ ਵਧੀਆ ਕੁਆਲਿਟੀ ਦੇ ਇਹਨਾਂ ਦੀ। ਠੀਕ ਹੈ ਜੀ। ਬਾਕੀ ਮਕੈਨੀਕਲ ਸੀਲਾਂ ਦੋਨੇ ਪਾਸੇ ਆ, ਦੇਖੋ ਇੱਧਰ ਵੀ ਇਹਨੂੰ ਮਕੈਨੀਕਲ ਸੀਲ ਹੈ। ਓਕੇ ਜੀ। ਤੇ ਜਿਹੜਾ ਇਹਦਾ weight ਹੈ ਬਾਈ, ਉਹ 4 ਕੁਇੰਟਲ 40 ਕਿਲੋ weight ਹੈ। ਤਵੀਆਂ ਵਗੈਰਾ ਲਾ ਕੇ ਇਹਦਾ ਤਕਰੀਬਨ 4 ਕੁਇੰਟਲ 80 ਜਾਂ 85 ਕਿਲੋ weight ਹੋ ਜਾਂਦਾ। ਠੀਕ ਹੈ ਜੀ। ਆਹ ਦੇਖੋ ਸਾਰਾ ਕੁਝ ਲਿਖਿਆ ਵਾ ਕੰਪਨੀ ਨੇ। ਤੇ ਯਾਨੀ ਕਿ 4 ਕੁਇੰਟਲ 40 ਕਿਲੋ weight ਇਹਦਾ ਬਿਨਾਂ ਤਵੀਆਂ ਤੋਂ ਹੈ। ਬਾਕੀ ਹੋਰ ਜਿਹੜੀ ਅਸੈਸਰੀ ਜਿਵੇਂ ਉਹ ਲੱਗੇ ਹੋਈਆਂ, ਤਵੀਆਂ ਤੁਵੀਆਂ ਲਾ ਕੇ ਇਹਦਾ weight 4 quintal 80 kilo ਦੇ ਕਰੀਬ ਚਲਿਆ ਜਾਂਦਾ। ਤੇ ਬਾਕੀ ਅੰਕਲ ਜੀ ਠੀਕ ਹੈ, ਤੁਹਾਡਾ ਧੰਨਵਾਦ ਬਹੁਤ ਬਹੁਤ।
ਠੀਕ ਹੈ ਜੀ, ਠੀਕ ਹੈ ਜੀ, ਸ਼ੁਕਰੀਆ।
ਠੀਕ ਹੈ ਜੀ। ਤੇ ਤੁਹਾਨੂੰ ਮਾੜੀ ਜੀ ਹੁਣ ਆਪਾਂ ਕਿੱਟ ਜੀ ਦੇਣੀ ਆ। ਤੇ ਲੋ ਜੀ ਬਾਈ, ਅੱਜ ਇੱਕ ਹੋਰ 7 ਫੁੱਟਾ ਚੱਲਿਆ ਜੀ ਆਪਣਾ ਬਲੂ ਕਲਰ ਵਾਲਾ। ਇਹ ਚੱਲਿਆ ਜੀ ਬੜੇ ਪਿੰਡ ਬੁੰਗਾ ਸਾਹਿਬ ਦੇ ਬਿਲਕੁਲ ਕੋਲ। ਬਹੁਤ ਬਹੁਤ ਮੁਬਾਰਕਾਂ ਬਾਈ ਇਹਨਾਂ ਨੂੰ ਜੀ ਸਾਡੇ ਵੱਲੋਂ। ਤੇ ਹੋਰ ਵੀ ਮੇਰੇ ਕਿਸੇ ਵੀਰ ਨੇ ਕੋਈ ਵੀ gurbaz ਦਾ ਪ੍ਰੋਡਕਟ ਲੈਣਾ ਤਾਂ ਬਾਈ ਆਪਣੇ ਕੋਲ ਅੱਜ 7 ਫੁੱਟੇ ਤਕਰੀਬਨ 4-5 ਪੀਸ ਆਏ ਆ, ਆਪਾਂ ਨੇ ਸਾਰੇ ਪੀਸ ਦੇਣੇ ਆ। ਕਈ ਦਿਨ ਤੋਂ ਆਪਣੇ ਕੋਲ ਆਰਡਰ ਬੁੱਕ ਸੀਗਾ ਰੋਟਾਵੇਟਰਾਂ ਦਾ ਜੀ। ਠੀਕ ਹੈ ਜੀ। ਤੇ ਲੋ ਜੀ ਵੀਰੋ, ਪਹੁੰਚ ਗਏ ਘਰੇ। ਆਪਾਂ ਨੂੰ ਬਾਈ ਹਨੇਰਾ ਹੀ ਹੋ ਜਾਂਦਾ ਘਰ ਪਹੁੰਚਦਿਆਂ ਨੂੰ। ਤੇ ਆਪਣੇ ਅੱਜ ਬਾਈ ਇੱਕ ਫੋਰਡ ਦੀ ਵੀਡੀਓ ਪਾਈ ਸੀ ਆਪਾਂ ਤੁਹਾਨੂੰ। ਅੱਜ ਆਪਾਂ ਨੇ ਇਹਦੇ ਬਾਈ ਪਾਇਦਾਨ ਚੇਂਜ ਕਰਤੇ, ਸਿਰਫ ਰੰਗ ਰੰਗ ਰਹਿ ਗਿਆ ਕਰਨ ਨੂੰ। ਠੀਕ ਹੈ ਜੀ। ਪਾਇਦਾਨ ਨੂੰ ਦੂਜੇ ਲਾਤੇ ਸਿੰਪਲ, ਪਹਿਲਾਂ ਇਹਨੂੰ ਪਾਇਦਾਨ ਲੱਗੇ ਵੀ ਸੀਗੇ ਦੂਜੇ ਹੀ ਚੱਕਵੇਂ, ਪਲੇਨ ਪਲੇਟਫਾਰਮ ਲੱਗਿਆ ਸੀ, ਉਹ ਆਪਾਂ ਨੇ ਇਹਦੇ ਅੱਜ ਚੱਕ ਕੇ ਇਹਨੂੰ ਸਿੰਪਲ ਲਾਤੇ, ਸਿਰਫ ਰੰਗ ਰੰਗ ਹੋਣ ਨੂੰ ਰਹਿ ਗਿਆ, ਉਹ ਆਪਾਂ ਨੇ ਇਹਨੂੰ ਕਰਵਾਉਣਾ ਬਾਈ। ਤੇ ਬਾਕੀ ਇੱਕ ਇਹਦੀ ਆਪਾਂ ਨੇ ਸੀਟ ਚੇਂਜ ਕਰਨੀ ਆ, ਸੀਟ ਇਹਨੂੰ ਸਿੰਪਲ ਲਾਉਣੀ ਆ ਜਿਹੜੀ ਨਾਲ ਆਉਂਦੀ ਆ। ਉੱਦਾਂ ਟਰੈਕਟਰ ਪੂਰਾ ਘੈਂਟ ਆ ਬਾਈ।
ਮੁਰਲਾ ਹਿੱਸਾ ਜਮਾ ਨਵਾਂ ਬਾਈ, T20 ਵਾਲਾ ਲੱਗਿਆ ਹੋਇਆ, ਘੈਂਟ ਪੂਰਾ ਘੈਂਟ ਬੰਪਰ ਲੱਗਿਆ ਹੋਇਆ। ਇੰਜਣ ਗੇਅਰ ਦਾ ਟਰੈਕਟਰ ਫੁੱਲ ਓਕੇ ਆ। ਦੋ ਚਾਰ ਕੰਮ ਆ ਛੋਟੇ ਮੋਟੇ, ਉਹ ਆਪਾਂ ਨੇ ਇਹਦੇ 2-4 ਦਿਨ ਦੇ ਵਿੱਚ ਵਿੱਚ ਕਰ ਦੇਣੇ ਆ। ਠੀਕ ਹੈ ਜੀ। ਲੋ ਜੀ, ਅੱਜ ਬਾਈ ਧੋਤਾ ਇਹ, ਕਿਉਂਕਿ ਇਹਨੂੰ ਫਿਰ ਕੱਲ੍ਹ ਨੂੰ ਆਪਾਂ ਰੰਗ ਕਰਵਾਉਣਾ ਟਰੈਕਟਰ ਨੂੰ। ਠੀਕ ਹੈ ਜੀ। ਤੇ ਮੁਰਲੇ ਟਾਇਰ ਇਹਨੂੰ ਬੜੇ ਪਏ ਹੋਏ ਆ ਬਾਈ, ਜਮਾ ਨਵੇਂ ਟਾਇਰ ਆ ਬਾਈ ਚਾਰੇ। ਸ਼ਾਇਦ ਆਪਾਂ ਇਹਦੇ ਪਿਛਲੇ ਟਾਇਰ ਵੀ ਚੇਂਜ ਕਰ ਦਈਏ, 14 ਦੇ ਟਾਇਰ ਪਾ ਦਈਏ, ਕਿਉਂਕਿ ਪਿਛਲੇ ਟਾਇਰ 13 ਦੇ ਪਏ ਹੋਏ ਆ, ਤਾਂ ਕਰਕੇ ਟਰੈਕਟਰ ਥੋੜ੍ਹਾ ਜਿਹਾ ਪਿੱਛੇ ਨੂੰ ਝੁਕਿਆ ਹੋਇਆ ਬਾਈ। ਲੋ ਜੀ, ਆਪਣੇ ਬਣਾਤੀ ਗੱਲਬਾਤ ਐਨ, ਛਤਰੀ ਲੱਗੀ ਹੋਈ ਆ। ਇਹਨਾਂ ਦਾ ਬਾਈ ਪਿਛਲਾ ਸਮਾਨ ਵੀ ਟਰੈਕਟਰ ਦਾ ਸਾਰਾ ਨਵਾਂ ਲੱਗਿਆ ਹੋਇਆ, ਕੋਈ ਇਹਦੇ 'ਚ ਸਮਾਨ ਪੁਰਾਣਾ ਨਹੀਂ। ਮਗਰਾੜ ਵਗੈਰਾ ਸਾਰੇ ਨਵੇਂ ਲੱਗੇ ਹੋਏ ਆ ਜੀ। ਠੀਕ ਆ। ਪਿਛਲਾ ਸਮਾਨ ਦੇਖੋ, ਲਿੰਕਾਂ, ਹੁੱਕ, ਜੈਕ ਬਾਈ ਸਾਰਾ ਸਮਾਨ ਆ, ਤੇ ਜਿੰਨਾ ਵੀ ਆਹ ਸਾਰਾ ਕੁਝ ਨਵਾਂ ਪਾਇਆ ਹੋਇਆ ਵੀਰਾਂ ਨੇ, ਕੋਈ ਸਮਾਨ ਇਹਦੇ 'ਚ ਪੁਰਾਣਾ ਨਹੀਂ ਵਰਤਿਆ ਹੋਇਆ ਟਰੈਕਟਰ 'ਚ। ਸਿਰਫ ਆਹ ਦੋ ਚਾਰ ਚੀਜ਼ਾਂ ਆਪਾਂ ਨੇ ਇਹਦੀਆਂ ਚੇਂਜ ਕਰਨੀਆਂ, ਫਿਰ ਆਪਾਂ ਤੁਹਾਨੂੰ ਇਹਦੀ ਪੂਰੀ ਪ੍ਰੋਪਰ ਵੀਡੀਓ ਪਾਵਾਂਗੇ ਬਾਈ। ਚਲਾਈ ਚਲੂਈ ਫੁੱਲ ਘੈਂਟ ਆ, ਬ੍ਰੇਕਾਂ ਬਰੂਕਾਂ ਦਾ ਐਨ ਓਕੇ ਆ ਟਰੈਕਟਰ। ਤੇ ਅੱਜ ਬਾਈ ਜੌਂਡੀਅਰ ਵੀ ਆਪਣੇ ਲਿਆਂਦਾ ਹੋਇਆ ਘਰੇ 5042D, ਤੇ ਇਹਦੇ ਨਾਲ ਅੱਜ ਰੋਟਾਵੇਟਰ ਨਾਲ ਖੇਤ ਵਾਹਿਆ ਬਾਈ। ਬਹੁਤ ਵਧੀਆ ਪਰਫਾਰਮੈਂਸ ਹੈ ਟਰੈਕਟਰ ਦੀ। 20 ਮਾਡਲ ਆਈ ਟਰੈਕਟਰ ਇਹ, ਤੇ 14 ਦੇ ਟਾਇਰ ਆ ਇਹਨੂੰ। ਟਰੈਕਟਰ ਦੇ ਰਿੰਮਾਂ ਦਾ ਰੰਗ ਦੇਖੋ ਬਾਈ ਕਿੰਨਾ ਘੈਂਟ ਪੂਰਾ ਬਾਈ, bumper to bumper tractor original ਵਾਲਾ, ਕਿਤੇ ਵੀ ਇਹਨੂੰ ਸਿੰਗਲ ਟੱਚਿੰਗ ਨਹੀਂ ਹੈਗੀ ਟਰੈਕਟਰ ਨੂੰ। ਦੇਖੋ ਪਿਆ ਐਨ ਸੀਸੇ ਵਰਗਾ। ਲਓ ਜੀ, ਸੁੱਚ ਲੱਗੀ ਵੀ ਰਹਿ ਗਈ ਬਾਈ ਟਰੈਕਟਰ ਦੀ। ਤੇ ਇਹਦਾ ਬਾਈ ਜਿਹੜਾ 5042 ਮਾਡਲ ਹੈ, ਇਹਦਾ ਨਾ ਡੀਜ਼ਲ ਖਰਚਾ ਵੀ ਬਾਕੀਆਂ ਨਾਲੋਂ, ਇਹਦਾ ਮਾਡਲਾਂ ਨਾਲੋਂ ਬਹੁਤ ਘੱਟ, ਜਾਇਜ਼ ਤੇਲ ਖਾਂਦਾ ਬਾਈ ਇਹ। ਡੈਕ ਲੱਗਿਆ ਹੋਇਆ ਬਾਈ, ਦੇਖੋ ਇਹਨੂੰ ਕਿਆ ਘੈਂਟ, ਦੇਖੋ ਜੀ। ਤੇ ਬਾਕੀ ਬਾਈ ਠੀਕ ਹੈ ਵੀਰੋ, ਅੱਜ ਦੇ ਵਲੌਗ ਦੇ ਵਿੱਚ ਇੰਨਾ ਹੀ। ਤੇ ਫੋਰਡ ਦੀ ਆਪਾਂ ਬਾਈ ਪੂਰੀ ਵੀਡੀਓ ਤੁਹਾਨੂੰ 3 ਜਾਂ 4 ਦਿਨ ਦੇ ਵਿੱਚ ਕੰਪਲੀਟ ਕਰਕੇ ਪਾਵਾਂਗੇ। ਜੇ ਆਪਣਾ ਟਾਇਰ ਪਾਉਣ ਦਾ, ਜਾਂ ਆਪਾਂ ਨੂੰ ਵਧੀਆ ਟਾਇਰ ਮਿਲ ਗਏ ਕੋਈ 14 ਦੇ 80-90 ਪੈਸੇ, ਤਾਂ ਆਪਾਂ ਟਾਇਰ ਪਾ ਦੇਣੇ, ਨਹੀਂ ਆਪਾਂ ਇਹਨਾਂ ਟਾਇਰਾਂ ਦੇ ਵਿੱਚ ਵੇਚ ਦੇਣਾ ਬਾਈ। 13 ਦੇ ਟਾਇਰਾਂ ਵਿੱਚ ਬਿਲਕੁਲ ਜਾਇਜ਼ ਜਿਹਾ ਮੁੱਲ ਰੇਟ ਦੇ ਵਿੱਚ ਆਪਾਂ ਟਰੈਕਟਰ ਵੇਚ ਦੇਣਾ ਬਾਈ, ਜੇ ਕਿਸੇ ਨੇ ਲੈਣਾ ਹੋਇਆ। ਠੀਕ ਹੈ ਜੀ। ਸੋ ਅੱਜ ਦੇ ਬਲੌਗ ਵਿੱਚ ਇੰਨਾ ਹੀ ਵੀਰੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।